Mata Khiviji ਚਾਰ ਬੱਚਿਆਂ ਦੇ ਮਾਂ ਸੀ ਤੇ ਉਹ ਇਕਲੌਤੇ ਸਿੱਖ ਔਰਤ ਹਨ ਜਿਨ੍ਹਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਉਂਦਾ ਹੈ। ਉਹਨਾਂ ਨੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਾਫੀ ਸਾਲਾਂ ਤੱਕ ਇਕੱਲਿਆਂ ਨੇ ਕੀਤਾ, ਜਦੋਂ ਉਹਨਾਂ ਦੇ ਪਤੀ ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਦੀ ਸੇਵਾ ਕਰ ਰਹੇ ਸਨ। ਤਦ Mata Khiviji ਨੇ ਘਰੇ ਰਹਿ ਕੇ ਆਪਣੇ ਬੱਚਿਆਂ ਨੂੰ ਗੁਰੂ ਨਾਨਕ ਦੇਵ ਜੀ ਦੀ ਬਾਣੀ ਤੇ ਸਿੱਖਿਆ ਦੇ ਕੇ ਪਾਲਿਆ ਤੇ ਉਹਨਾਂ ਬੱਚਿਆਂ ਦੇ ਵਿੱਚੋਂ ਹੀ ਸੀ ਬੀਬੀ ਅਮਰੋ ਜੀ, ਜਿਨ੍ਹਾਂ ਦੇ ਮੂੰਹੋਂ ਗੁਰਬਾਣੀ ਸੁਣ ਕੇ ਗੁਰੂ ਅਮਰਦਾਸ ਜੀ ਦੇ ਮਨ ਦੇ ਵਿੱਚ ਗੁਰੂ ਨੂੰ ਮਿਲਣ ਦੀ ਤਾਂਘ ਪੈਦਾ ਹੋਈ ਸੀ। ਜਦੋਂ ਭਾਈ ਲਹਿਣਾ ਜੀ ਗੁਰੂ ਅੰਗਦ ਦੇਵ ਜੀ ਬਣੇ ਤਾਂ Mata Khiviji ਨੇ ਲੰਗਰ ਦਾ ਇੰਚਾਰਜ ਸਾਂਭਿਆ ਤੇ ਬਹੁਤ ਹੀ ਸਵਾਦ ਲੰਗਰ ਬਣਾਉਂਦੇ ਸੀ, ਜਿੱਥੇ ਹਰ ਕੋਈ ਬਿਨਾਂ ਕਿਸੇ ਭੇਦਭਾਵ ਦੇ ਆ ਕੇ ਲੰਗਰ ਛਕਦਾ ਸੀ। Mata Khiviji ਇੱਕ ਐਸੇ ਮਾਤਾ ਸੀ ਜਿਨ੍ਹਾਂ ਨੇ ਆਪਣੇ ਪੁੱਤਰ ਭਾਈ ਦਾਤੂ ਜੀ ਦੀ ਗਲਤੀ ਤੇ ਉਹਨਾਂ ਦਾ ਸਾਥ ਨਹੀਂ ਦਿੱਤਾ, ਸਗੋਂ ਉਹਨਾਂ ਨੂੰ ਟੋਕਿਆ ਤੇ ਸਮਝਾਇਆ ਕਿ ਗੁਰਿਆਈ ਵਾਸਤੇ ਉਹਨਾਂ ਦਾ ਰੋਸ ਬਿਲਕੁਲ ਗਲਤ ਹੈ, ਕਿਉਂਕਿ ਗੁਰਿਆਈ ਗੁਰ ਕਰਕੇ ਮਿਲਦੀ ਹੈ, ਨਾ ਕਿ ਖੂਨੀ ਰਿਸ਼ਤਿਆਂ ਕਰਕੇ। Mata Khiviji ਉਹ ਮਾਤਾ ਸੀ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਵਧੀਆ ਸੰਸਕਾਰ ਦਿੱਤੇ ਤੇ ਜਦੋਂ ਬੱਚਿਆਂ ਨੇ ਕੋਈ ਗਲਤੀ ਕੀਤੀ ਤੇ ਉਹਨਾਂ ਦਾ ਸਾਥ ਨਹੀਂ ਦਿੱਤਾ, ਸਗੋਂ ਗਲਤ ਦੇ ਵਿੱਚ ਉਹਨਾਂ ਨੂੰ ਗਲਤ ਹੀ ਕਿਹਾ। ਸਾਨੂੰ Mata Khiviji ਦੇ ਜੀਵਨ ਤੋਂ ਇਹ ਸਿੱਖਣਾ ਚਾਹੀਦਾ ਹੈ ਕਿ ਜਿੱਥੇ ਆਪਾਂ ਮਾਵਾਂ ਬਣ ਕੇ ਆਪਣੇ ਬੱਚਿਆਂ ਨੂੰ ਵਧੀਆ ਸੰਸਕਾਰ ਦੇਣੇ ਹਨ, ਵਧੀਆ ਉਹਨਾਂ ਦਾ ਪਾਲਣ ਪੋਸ਼ਣ ਕਰਨਾ ਹੈ, ਉੱਥੇ ਆਪਾਂ ਉਹਨਾਂ ਦੇ ਮੋਹ ਦੇ ਵਿੱਚ ਇਸ ਕਦਰ ਨਹੀਂ ਫਸ ਜਾਣਾ ਕਿ ਜੇ ਉਹ ਗਲਤ ਵੀ ਹੋਣ ਤੇ ਆਪਾਂ ਉਹਨਾਂ ਨੂੰ ਗਲਤ ਹੀ ਨਾ ਕਹੀਏ, ਬਲਕਿ ਉਹਨਾਂ ਨੂੰ ਪਿਆਰ ਕਰਨਾ ਹੈ ਤੇ ਜਿੱਥੇ ਉਹ ਗਲਤ ਨੇ ਉੱਥੇ ਗਲਤ ਹੀ ਕਹਿਣਾ ਹੈ।